ਪਰ ਉਹ ਲੁੱਟਣ ਵਾਲਾ ਕੰਮ ਥੋੜੀ ਕਰਨਾ, ਜਿਹੜੇ ਰੇਟ ਤੇ ਆਉਂਦੀਆਂ ਨੇ ਦੇ ਦਿੰਦੇ ਆਪਾਂ, ਹੋਰ ਹੈਗੀਆਂ ਨੇ ਸਾਰੀਆਂ ਕਮਾਉਣ ਨੂੰ।
ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ। ਲੈ ਮਿੱਤਰੋ, ਆ ਜਾਓ ਮੇਰਾ ਭਰਾ, ਅੱਖਾਂ ਬੰਦ ਕਰਕੇ ਟਰਾਈ ਆਪ ਤੁਸੀਂ ਆਪ ਲੈ ਲਿਓ, ਠੀਕ ਹੈ? ਟੈਸਟ ਡਰਾਈਵ ਕਰਕੇ ਗੱਡੀ ਲੈ ਕੇ ਜਾਇਓ ਮੇਰਾ ਭਰਾ। 35,000 ਦੀ ਇਹ ਮਿਲ ਜੂ, 32,000 ਵਾਲੀ ਏਸੀ ਵਾਲੀ ਵੀ ਦੇ ਦਾਂ।
1,25,000 ਰੁਪਏ।
1,25,000 ਬਾਈ, 9-9 ਮਾਡਲ ਵਿਕਦੀਆਂ ਨੇ, ਦੂਜਾ ਚਿੱਟੀ ਆ ਇਹ।
ਹਾਂਜੀ ਬਾਈ, ਕੋਈ ਚੱਕਰ ਨਹੀਂ, ਆਪਾਂ 1.25 ਦੇ ਰਹੇ ਵੀਰੇ, ਕੋਈ ਚੱਕਰ ਹੀ ਨਹੀਂ ਵੀਰੇ, 1.25 ਦੇ ਦਾਂਗੇ।
ਲੈ ਮਿੱਤਰੋ, 1,25,000 ਦੀ 9 ਮਾਡਲ ਦੇ ਰੇਟ ਦੇ ਵਿੱਚ ਅਲਟੋ ਚੱਕ ਲਓ ਮੇਰਾ ਭਰਾ, 2011
1,10,000 ਰੁਪਏ।
1,10,000 ਦੀ ਬਾਈ, VDI ਆ।
ਹਾਂਜੀ, ਕੋਈ ਚੱਕਰ ਹੀ ਨਹੀਂ ਵੀਰੇ।
ਲੈ ਮਿੱਤਰੋ, 1,10,000 ਦੀ 2008 ਮਾਡਲ, 2.5 ਲੱਖ ਦਾ ਹੋ ਜੂ ਲੋਨ ਤੇ,
2.25 2.5।
2.25 2.5।
ਹਾਂਜੀ
ਲੈ ਮਿੱਤਰੋ, ਲੋਨ ਵਗੈਰਾ ਹੋ ਜੂ ਨਾ, ਛੋਟੀ ਡਾਊਨ ਪੇਮੈਂਟ ਕਰਕੇ ਆਪਦਾ ਮਿੱਤਰੋ। ਲੈ ਮਿੱਤਰੋ, ਗੱਡੀ ਲੈ ਕੇ ਆਇਆ 2012 ਮਾਡਲ ਬਾਈ ਸਵਿਫਟ ਨਾ।
ਹਾਂਜੀ,
ਬਾਈ ਜੀ, ਕਿੰਨੀ ਕੁ ਸਪੀਡ ਗੱਡੀ ਆ ਇਹ?
ਸਾਰੀ ਵੀਰੇ ਫਰੰਟ ਬੈਕ ਸਾਰੀ ਸੀਲਡ ਆ ਗੱਡੀ।
ਠੀਕ ਹੈ ਬਾਈ, ਸ਼ੀਸ਼ੇ ਸ਼ੂਸ਼ੇ ਨਾਲ ਦਿਆ?
ਬਾਈ ਫਰੰਟ ਸੀਸਾ, ਬੋਨਟ, ਫੱਟੀ ਸਾਰੀ ਹੀ ਓਰੀਜਨਲ ਆ, ਟਾਇਰ ਬਿਲਕੁਲ ਨਵੇਂ ਆ।
ਠੀਕ ਹੈ। ਲੈ ਮਿੱਤਰੋ, ਆਹ ਦੇਖ ਲਓ ਬਾਈ, ਸ਼ੀਸ਼ੇ ਸ਼ੂਸ਼ੇ ਵੀ ਨਾਲ ਦੇ ਨੇ, ਪੱਟੀ ਬੋਰਨਟ ਸਭ ਕੁਝ ਨਾਲ ਦਾ ਨਾ ਵੀਰੇ।
ਬਿਲਕੁਲ ਜੀ।
ਹਲਕੀ ਫੁਲਕੀ ਟੱਚ ਕਹਿ ਸਕਦੇ ਆਪਾਂ।
ਉਹ ਟੱਚਿੰਗ ਦਾ ਵੀਰੇ ਦੇਖੋ 12 ਮਾਡਲ ਗੱਡੀ ਮਿਲੂਗੀ ਹਨਾ ਆਪਣੇ ਕੋਲ, ਇਹੀ ਜਿਹੀ ਕੋਈ ਗੱਲ ਨਹੀਂ।
ਠੀਕ ਹੈ ਬਾਈ। ਲੈ ਮਿੱਤਰੋ, ਟਾਇਰ ਨਵੇਂ ਨੇਗੇ, ਵੀਲ ਕੱਪ ਲੱਗੇ ਨੇ ਬਾਈ, ਅੰਦਰੋਂ ਗੱਡੀ ਵਧੀਆ ਹੈਗੀ। ਲੈ ਮਿੱਤਰੋ, ਵਧੀਆ ਸਾਫ ਸੁਥਰੀ ਗੱਡੀ ਹੈਗੀ ਬਾਈ।
ਜਮਾ ਵੀਰੇ ਨਵੀਂ ਸਾਫ ਸੁਥਰੀ।
ਡੈਸ਼ਬੋਰਡ ਦਿਖਾ ਦੇ, ਸੋਹਣਾ ਡੈਸ਼ਬੋਰਡ ਆ, ਸਾਫ ਸੁਥਰੀ ਗੱਡੀ ਹੈਗੀ, ਠੀਕ ਹੈ। ਸੀਟਾਂ ਸੂਟਾਂ ਠੀਕ ਨੇ ਬਾਈ। 12 ਮਾਡਲ ਹੈ ਨਾ।
12 ਮਾਡਲ।
ਜੇ ਬਾਈ ਗੱਲ ਕਰੀਏ ਇਹਦੇ ਰੇਟ ਦੀ,
2,85,000 ਰੁਪਏ।
2,85,000 ਦੀ।
ਹਾਂਜੀ,
ਲੈ ਮਿੱਤਰੋ, 2,85,000 ਦੀ ਗੱਡੀ ਮਿਲ ਜੂ, 85,000 ਭਰ ਕੇ ਲੋਨ ਹੋ ਜੂਗਾ।
ਹੋ ਜੂ ਵੀਰੇ, 2 ਲੱਖ ਲਓ।
ਲੈ ਮਿੱਤਰੋ, 85,000 ਰੁਪਏ ਲੈ ਆਓ, ਉਸ ਤੋਂ ਬਾਅਦ ਹੋ ਜੂ ਲੋਨ 2 ਲੱਖ ਦਾ, ਠੀਕ ਹੈ। ਜੇ ਤੁਹਾਡਾ ਸਿਬਲ ਸਕੋਰ ਵਧੀਆ ਹੋਇਆ, ਸੋਹਣਾ ਸਿਬਲ ਸਕੋਰ ਹੋਇਆ, ਲੋਨ ਵੀ ਹੋ ਜੂ ਗੱਡੀ ਤੇ ਨਾ।
ਹਾਂਜੀ,
ਅੱਗੇ ਆ ਗਈ ਬਾਈ ਸਵਿਫਟ ਇੱਕ ਹੋਰ।
ਇਹ 2013 ਮਾਡਲ VDI ਤੇ ਗੱਡੀ ਬਿਲਕੁਲ ਓਕੇ ਆ ਵੀਰੇ, ਹਲਕੀ ਫੁਲਕੀ ਟੱਚਿੰਗ ਹੈਗੀ ਆ।
ਠੀਕ ਹੈ ਬਾਈ। ਲੈ ਮਿੱਤਰੋ, ਲਾਈਵ ਲੋ ਲੱਗੇ ਹੋਏ ਨੇਗੇ, ਬਰਨਾਲੇ ਦਾ ਲੋਕਲ ਨੰਬਰ ਹੈਗਾ, 13 ਮਾਡਲ ਤੇ ਸਾਫ ਸੁਥਰੀ ਬਾਈ ਗੱਡੀ ਆ ਨਾ, ਹਲਕੀ ਫੁਲਕੀ ਟੱਚ ਹੋਊਗੀ ਬਾਈ, ਲਾਈਵ ਸੋਹਣੇ ਨੇਗੇ ਤੇ ਘੈਂਟ ਗੱਡੀ ਆ ਨਾ ਬਾਈ।
ਹਾਂਜੀ, ਪੰਜਾਬ ਨੰਬਰ।
ਪੰਜਾਬ ਨੰਬਰ ਆ। ਰੇਟ ਕਿੰਨਾ ਗਾ?
3.25 ਵੀਰੇ, 3,25,000
3,25,000 ਬਾਈ, 3.5 3 ਤੋਂ ਉੱਤੇ ਮਿਲਦੀਆਂ ਗੱਡੀਆਂ।
ਵੀਰੇ। ਫਿਰ ਫਰਕ ਕੀ ਹੈ ਜੀ ਆਪਣਾ ਸਾਰੀਆਂ ਗੱਡੀਆਂ ਦਾ?
ਲੈ ਮਿੱਤਰੋ, 3,25,000 ਦੀ ਗੱਡੀ ਮਿਲ ਜੂਗੀ, 2.5 ਲੱਖ ਦਾ ਹੋ ਜੂ ਲੋਨ ਤੇ,
2.25 2.5।
2.25 2.5।
ਹਾਂਜੀ,
ਲੈ ਮਿੱਤਰੋ, ਲੋਨ ਵਗੈਰਾ ਹੋ ਜੂ ਨਾ, ਛੋਟੀ ਡਾਊਨ ਪੇਮੈਂਟ ਕਰਕੇ ਆਪਦਾ ਮਿੱਤਰੋ ਗੱਡੀ ਲੈ ਜਿਓ, ਉਸ ਤੋਂ ਬਾਅਦ ਹੋ ਜੂ ਲੋਨ। ਤੇ ਬਾਈ ਮੈਨੂੰ ਆਹ ਗੱਡੀ ਦਾ ਨਾ ਧਮਾਕਾ ਚਾਹੀਦਾ ਹੁਣ, ਕਿੰਨਾ ਮਾਡਲ ਆ?
ਕੋਈ ਚੱਕਰ। 2008 ਬਈ
ਲੈ ਮਿੱਤਰੋ, 2008 VDI ਆ ਇਹ।
VDI ਵੀਰੇ, ਇੰਜਨ ਗੇਅਰ ਦੀ ਜਮਾ ਓਕੇ ਗੱਡੀ ਇਹ,
ਲੈ ਮਿੱਤਰੋ, VDI ਆ, 2008 ਮਾਡਲ, ਲਾਈਵ ਵੀ ਲੱਗੇ ਹੋਏ ਨੇਗੇ। ਅੰਦਰੋਂ ਬਾਈ ਠੀਕ ਆ, ਵਧੀਆ ਗੱਡੀ, ਇੰਜਨ ਗੇਅਰ ਦੀ ਵਧੀਆ।
ਸਾਫ ਸੁਥਰੀ ਹੈ ਵੀਰੇ, ਚੈੱਕ ਕਰਵਾ ਜਮਾ ਵੀਰੇ ਓਕੇ।
ਲੈ ਮਿੱਤਰੋ, ਇੰਜਨ ਗੇਅਰ ਦੀ ਵਧੀਆ ਸਾਫ ਸੁਥਰੀ ਗੱਡੀ ਹੈਗੀ, ਨਾਨ ਐਕਸੀਡੈਂਟ ਦੀ ਗਾਰੰਟੀ ਨਾ ਬਾਈ ਆਪਣੀ।
ਹਾਂਜੀ ਹਾਂਜੀ,
ਰੇਟ ਕਿੰਨਾ ਧਮਾਕਾ?
1,10,000 ਰੁਪਏ।
1,10,000 ਦੀ ਬਾਈ, VDI ਆ।
ਹਾਂਜੀ, ਕੋਈ ਚੱਕਰ ਹੀ ਨਹੀਂ ਵੀਰੇ।
ਲੈ ਮਿੱਤਰੋ, 1,10,000 ਦੀ 2008 ਮਾਡਲ VDI ਗੱਡੀ ਮਿਲ ਜੂ ਸਵਿਫਟ, ਠੀਕ ਹੈ। ਬਾਕੀ ਗੱਲਬਾਤ ਕਰ ਲਿਓ। ਹੁਣ ਤੁਹਾਨੂੰ ਬਾਈ ਇੱਕ ਨਹੀਂ, ਦੋ ਨਹੀਂ ਬਾਈ, ਪੰਜ ਪੰਜ ਆਲਟੋ ਗੱਡੀਆਂ ਦਿਖਾਵਾਂਗੇ ਮਿੱਤਰੋ।
ਘੈਂਟ ਘੈਂਟ ਰੇਟ ਹੋਣਗੇ, ਮਾਰਕੀਟ ਨਾਲੋਂ ਸਸਤੇ ਰੇਟ ਹੋਣਗੇ ਬਾਈ। ਪਹਿਲੀ ਗੱਡੀ ਆ ਗਈ, ਇਹਦੀ ਗੱਲਬਾਤ ਕੀ ਆ ਗਈ?
ਇਹ ਵੀਰੇ 2004 ਮਾਡਲ, 27 ਤੱਕ ਪਾਸ ਆ।
PB02 number ਨਾ?
ਹਾਂਜੀ, 27 ਤੱਕ ਪਾਸ ਆ।
ਠੀਕ ਹੈ ਬਾਈ।
ਇੰਸ਼ੋਰੈਂਸ, ਪੋਲਿਊਸ਼ਨ ਸਾਰਾ ਕੁਝ ਓਕੇ ਹੈ।
ਸਾਰਾ ਕੁਛ ਆ।
ਹਾਂਜੀ।
ਇੰਜਨ ਗੇਅਰ ਦੀ ਕਿਵੇਂ ਹੈ ਗੱਡੀ?
ਸੀਟ ਕਵਰ ਨਵੇਂ ਚਾੜਿਆ, ਇੰਜਨ ਗੇਅਰ ਦੀ ਬਿਲਕੁਲ ਸਾਇਲੈਂਟ ਨਾ ਬ੍ਰੇਕ ਕੁਝ ਵੀ ਨਹੀਂ, ਜਮਾਂ ਸਾਫ ਸੁਥਰੀ, ਚੈੱਕ ਕਰ ਸਕਦੇ।
ਕਿਤੋਂ ਰਸਟਿੰਗ ਹੋਵੇ ਥੋੜੀ ਬਹੁਤ ਵੀ? ਠੀਕ ਆ। ਲੈ ਮਿੱਤਰੋ, ਸੀਟ ਕਵਰ ਨਵੇਂ ਨੇ ਕਿ ਸੋਹਣੀ ਗੱਡੀ ਆ, ਅੰਮ੍ਰਿਤਸਰ ਏਰੀਆ ਦਾ ਨੰਬਰ ਆਗਾ ਤੇ ਘੈਂਟ ਗੱਡੀ ਆ ਬਾਈ, ਪਾਸਿੰਗ ਹੈਗੀ ਹੈਗੀ 2027 ਤੱਕ।
ਹਾਂਜੀ।
ਕਿੰਨੇ ਦੀ ਗੱਡੀ ਦੇਣੀ ਆ ਇਹ?
85,000 ਰੁਪਏ ਦੇ ਦੇ।
85,000 ਦੀ।
ਹਾਂਜੀ।
ਲੈ ਮਿੱਤਰੋ, 85,000 ਦੀ ਬਾਈ ਗੱਡੀ ਲੈ ਜਾਓ, ਪਾਸਿੰਗ ਪੂਸਿੰਗ ਸਾਰਾ ਕੁਝ ਆਗਾ, ਸੋਹਣੀ ਸਾਫ ਸੁਥਰੀ ਗੱਡੀ ਆ, ਵੀਲ ਕੱਪ ਪਏ ਹੋਏ ਨੇ ਬਾਈ, ਹਨਾ? ਠੀਕ ਹੈ। ਅੱਗੇ ਤੁਹਾਨੂੰ ਸਿਲਵਰ ਨਹੀਂ ਚਾਹੀਦੀ, ਚਿੱਟੀ ਚਾਹੀਦੀ ਆ ਬਾਈ, ਚਿੱਟੀਆਂ ਵੀ ਤਿੰਨ ਖੜੀਆਂ ਨੇ ਨਾ। ਕੀ ਗੱਲਬਾਤ ਆ ਦੀ?
ਇਹ 2011 ਮਾਡਲ ਹੈ ਵੀਰੇ।
ਠੀਕ ਹੈ ਬਾਈ।
ਤੇ LX ਕਾਰ ਹੈ, ਵਧੀਆ ਸਾਫ ਸੁਥਰੀ, ਨਾਨ ਐਕਸੀਡੈਂਟ।
ਠੀਕ ਹੈ।
ਹਾਂਜੀ।
ਲੈ ਮਿੱਤਰੋ, ਨਾਨ ਐਕਸੀਡੈਂਟ ਦੀ ਗੱਡੀ ਆ ਤੇ ਬਾਈ ਹਲਕੀ ਫੁਲਕੀ ਟੱਚ ਵੀ ਜ਼ਰੂਰ ਹੋਊ, ਕਿਉਂ ਵੀਰੇ ਸਕ੍ਰੈਚ ਵਗੈਰਾ ਹੁੰਦੇ ਨੇ, ਉਹ ਅਸੀਂ ਕਰਾ ਕੇ ਖੜਾਉਂਦੇ ਆ ਨਾ ਬਾਈ ਗੱਡੀ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ
ਠੀਕ ਹੈ, ਤੇ ਵੀਰੇ ਤਾਂ ਹੀ ਗੱਡੀ ਵਿਕਦੀ ਆ ਨਾ ਬਾਈ। ਠੀਕ ਹੈ, ਹਾਂ, ਸੋਹਣੀ ਤਾਂ ਲੱਗਣੀ ਚਾਹੀਦੀ ਹੈਗੀ।
ਬਿਲਕੁਲ ਵੀਰੇ, ਕਿਉਂਕਿ ਸੋਹਣੀ ਤਾਂ ਲੱਗਣੀ ਚਾਹੀਦੀ ਨਾ ਜਦੋਂ ਕਸਟਮਰ ਲੈ ਕੇ ਹਾਂ
ਨਹੀਂ ਬਾਈ, ਉਹ ਤੁਹਾਨੂੰ ਜਾ ਕੇ ਆਪ ਕਰਾਉਣਾ, ਉਹਨਾਂ ਦਾ ਕੀ ਫਾਇਦਾ ਨਾ ਬਾਈ।
ਬਿਲਕੁਲ। ਹਾਂਜੀ ਹਾਂਜੀ।
PB 29 number ਹੈਗਾ, ਪੰਜਾਬ ਨੰਬਰ ਆ, ਵੀਲ ਕੱਪ ਪਏ ਹੋਏ ਨੇ, ਟਾਇਰ ਟੂਰ ਵਧੀਆ ਨੇ, 11 ਮਾਡਲ ਆ ਨਾ ਇਹ?
11 ਮਾਡਲ।
ਕਾਗਜ਼ ਪੱਤਰ ਕੰਪਲੀਟ ਨੇ?
ਕੰਪਲੀਟ।
2 ਸਾਲਾਂ ਦੀ ਪਾਸਿੰਗ ਪਈ ਹੋਈ ਦੀ।
ਪਾਸਿੰਗ ਹੈਗੀ ਹੈ ਵੀਰੇ ਸਭ ਤੱਕ।
ਲੈ ਮਿੱਤਰੋ, 26 ਤੱਕ ਪਾਸ ਆ। ਰੇਟ ਕਿੰਨਾ?
1,25,000 ਰੁਪਏ।
1,25,000।
ਹਾਂਜੀ।
ਬਾਈ 9-9 ਮਾਡਲ ਵਿਕਦੀਆਂ ਨੇ, ਦੂਜਾ ਚਿੱਟੀ ਆ ਇਹ।
ਬਾਈ ਕੋਈ ਚੱਕਰ ਨਹੀਂ, ਆਪਾਂ 1.25 ਦੇ ਰਹੇ ਵੀਰੇ, ਕੋਈ ਚੱਕਰ ਹੀ ਨਹੀਂ ਵੀਰੇ, 1.25 ਦੇ ਦੇਂਗੇ।
ਲੈ ਮਿੱਤਰੋ, 1,25,000 ਦੀ 9 ਮਾਡਲ ਦੇ ਰੇਟ ਦੇ ਵਿੱਚ ਅਲਟੋ ਚੱਕ ਲਓ ਮੇਰਾ ਭਰਾ, 2011 ਮਾਡਲ। ਠੀਕ ਹੈ, ਗੱਲਬਾਤ ਕਰ ਲਿਓ। ਅੱਗੇ ਇੱਕ ਫੇਰ ਆ ਗਈ ਵੀਰੇ ਚਿੱਟੀ, ਬਾਈ ਧਮਾਕਾ ਦੇ ਦਿਓ ਯਾਰ, ਸੋਹਣਾ ਆ ਗਿਆ ਹੁਣ। ਦੇਖ ਯਾਰ, ਹਰਿਆਣਾ ਨੰਬਰ ਵੀ ਆ ਨਾ ਤੇ ਬਾਕੀ ਇਹ ਪੰਜਾਬ ਨੰਬਰ, ਮੈਨੂੰ ਇਹਦਾ ਧਮਾਕਾ ਚਾਹੀਦਾ ਪੂਰਾ।
ਹਾਂਜੀ। ਕੋਈ ਚੱਕਰ ਹੀ ਨਹੀਂ ਵੀਰੇ।
ਕੀ ਗੱਲਬਾਤ ਉਹਦੀ?
ਲੋਕ ਐ ਮੰਨ ਕੇ ਚੱਲੋ ਵੀਰੇ, ਮਰੂਤੀਆਂ 50 50 60 60 ਹਜ਼ਾਰ ਦੀਆਂ ਵੇਚੀ ਜਾਂਦੇ ਨੇ, ਹਨਾ, ਵਿਕਦੀਆਂ ਨੇ ਵੀਰੇ ਬਿਲਕੁਲ।
ਵਿਕਦੀਆਂ ਨੇ ਬਾਈ, ਵੱਧ ਵੀ ਵਿਕਦੀਆਂ ਨੇ। ਹਾਂਜੀ।
ਪਰ ਆਪਾਂ ਇਹ 9 ਮਾਡਲ ਨਾਨ ਐਕਸੀਡੈਂਟ ਇੰਜਨ ਦੀ ਵਧੀਆ ਕਾਰ 65,000 ਦੀ ਦੇ ਦੇਂਗੇ।
65,000 ਦੀ ਬਾਈ, 9 ਮਾਡਲ।
65,000 9 ਮਾਡਲ।
ਕੀ ਗੱਲ ਇਹਦੀ ਐਨਓਸੀ ਨਹੀਂ ਹੈਗੀ?
ਵੀਰੇ ਕਾਗਜ਼ ਪੱਤਰ ਸਾਰੇ ਕੰਪਲੀਟ ਮਿਲਣਗੇ, ਸਾਰਾ ਕੁਝ ਕੰਪਲੀਟ ਹੈ, ਇੰਜਨ ਗੇਅਰ ਦੀ ਸਹੀ ਮਿਲੂ।
ਸਾਰੇ ਕੰਪਲੀਟ ਆ। ਲੈ ਮਿੱਤਰੋ, ਜਮਾ।
ਹਾਂਜੀ।
ਲੈ ਮਿੱਤਰੋ, ਐਨਓਸੀ ਮਿਲ ਜੂ, ਕਾਗਜ਼ ਪੱਤਰ ਮਿਲਣਗੇ, ਇੰਜਨ ਗੇਅਰ ਜਮਾ ਓਕੇ ਮਿਲੂ, ਅੰਦਰੋਂ ਗੱਡੀ ਵਧੀਆ ਹੈਗੀ, ਚਾਲ ਚਲਾਵ ਦੀ ਸੋਹਣੀ ਆ।
ਬਿਲਕੁਲ ਸਾਫ ਹੈ, ਮੈਂ ਕਹਿੰਦਾ ਓਕੇ ਵੀਰੇ ਜਮਾ।
ਲੈ ਮਿੱਤਰੋ, ਟਾਇਰ ਟੂਰ ਵੀ ਵਧੀਆ ਨੇ, 9 ਮਾਡਲ ਹੈਗੀ, ਇਹ ਤੁਹਾਨੂੰ ਮਿਲ ਜੂ ਮਿੱਤਰੋ 65,000 ਰੁਪਏ ਦੀ ਗੱਡੀ। ਸੀਟ ਕਵਰ ਚੈੱਕ ਕਰਾ ਦੇ ਵੀਰੇ ਗੱਡੀ ਦੇ ਅੰਦਰੋਂ, ਠੀਕ ਹੈ। ਬਾਕੀ ਇੰਟੀਰੀਅਰ ਵਧੀਆ ਪਿਆ ਹੈਗਾ, ਹਲਕੀ ਫੁਲਕੀ ਵੀਰੇ ਟੱਚ ਵੀ ਜ਼ਰੂਰ ਮਿਲੂ, ਠੀਕ ਹੈ। 65,000 ਰੁਪਏ ਦੀ ਮਿੱਤਰੋ ਨਹੀਂ ਲੱਭਦੀ ਅੱਜ ਕੱਲ੍ਹ ਆਲਟੋ, ਮੈਂ ਕਿਹਾ ਦੇਖਣ ਸਾਰੀ ਵਿਕ ਜਾਣੀ ਆ ਨਾ ਇਹ, ਠੀਕ ਹੈ।
ਬਿਲਕੁਲ ਜੀ।
ਬਾਕੀ ਵੀਰੇ ਗੱਲਬਾਤ ਕਰ ਲਿਓ। ਅੱਗੇ ਇੱਕ ਫੇਰ ਆ ਗਈ ਬਾਈ ਜੀ ਆਲਟੋ।
ਇਹ 2010 ਮਾਡਲ ਵੀਰੇ,
ਬਾਈ ਕਮੈਂਟ ਕਰਿਓ ਨਾ, PB 30 number ਹੈ ਕਿੱਥੇ ਦਾ ਨਾ, ਠੀਕ ਹੈ। 10 ਮਾਡਲ ਆ ਨਾ ਬਾਈ?
10 ਮਾਡਲ ਵੀਰੇ,
ਠੀਕ ਹੈ। ਲੈ ਮਿੱਤਰੋ, ਟਾਇਰ ਟੂਰ ਨਵੇਂ ਨੇਗੇ, ਠੀਕ ਹੈ। ਬਾਕੀ ਪਾਸਿੰਗ ਹੈਗੀ ਆ ਨਾ?
ਨਾਨ ਐਕਸੀਡੈਂਟ ਹੈ ਵੀਰੇ, ਬਿਲਕੁਲ ਸਾਫ ਸੁਥਰੀ ਕਾਰ ਹੈ, ਪਾਸਿੰਗ ਹੈਗੀ ਆ
ਲੈ ਮਿੱਤਰੋ, ਪਾਸਿੰਗ ਪੂਸਿੰਗ ਹੈਗੀ ਆ ਗਈ, ਗੱਡੀ ਸੋਹਣੀ ਆ, ਅੱਖਾਂ 'ਚ ਵੱਜਦੀ ਆ ਨਾ ਬਾਈ, ਠੀਕ ਹੈ।
ਬਿਲਕੁਲ।
ਸਾਫ ਸੁਥਰੀ ਗੱਡੀ ਆ ਬਾਈ।
ਨਾਨ ਐਕਸੀਡੈਂਟ ਦੀ ਗਾਰੰਟੀ ਆ ਨਾ ਬਾਈ?
ਹਾਂਜੀ ਹਾਂ
ਯਾਰ ਗੱਡੀ ਸਭ ਬਾਗੀ ਯਾਰ, ਅੰਦਰੋਂ ਘੈਂਟ ਪਈ ਆ ਨਾ ਗੱਡੀ।
ਵੀਰੇ, ਬਿਲਕੁਲ ਸਾਫ਼ ਹੈ।
ਠੀਕ ਹੈ, ਸੋਹਣੀ ਕਾਰ ਆ ਬਾਈ। ਬਾਈ 10 ਮਾਡਲ, ਰੇਟ ਧਮਾਕੇਦਾਰ ਇਹਦਾ ਕੀ ਆ?
ਸਿਰਫ 1.25 ਲੱਖ ਦੀ।
1.25 ਲੱਖ ਦੀ?
ਹਾਂਜੀ, ਪੱਕੀ ਗੱਲ ਹੈ ਜੀ।
ਪੱਕੀ ਗੱਲ ਆ ਬਾਈ? ਲੈ ਮਿੱਤਰੋ, 1.25 ਲੱਖ ਦੀ ਮਿਲ ਜੂ, 2010 ਮਾਡਲ, ਘੈਂਟ ਗੱਡੀ ਆ। PB30 number ਦੱਸ ਦਿਓ ਕਮੈਂਟ ਵਿੱਚ ਕਿੱਥੇ ਦਾ ਗਾ। ਤੇ ਬਾਈ ਘੈਂਟ ਘੈਂਟ ਗੱਡੀਆਂ ਨੇ, ਰੇਟ ਬਾਹਲੇ ਘੈਂਟ ਨੇਗੇ। ਮੈਂ ਕਿਹਾ ਵੀ ਆਹ ਆਲਟੋਆਂ ਦਾ ਬਾਈ ਪਤਾ ਨਹੀਂ ਲੱਗਣਾ ਕਦੋਂ ਵਿਕ ਜਾਣੀਆਂ ਨੇ, ਹਨਾ? ਠੀਕ ਹੈ, ਉਹ ਰੇਟ ਹੀ ਬਾਹਲੇ ਕੱਬੇ ਨੇ ਬਾਈ ਦੇ।
ਬਿਲਕੁਲ।
ਅੱਗੇ ਇੱਕ ਹੋਰ ਆ ਗਈ ਵੀਰੇ।
ਇਹ ਵੀਰੇ 2008 ਮਾਡਲ ਆ, ਰਜਿਸਟਰਡ 9 ਆ।
ਠੀਕ ਹੈ ਬਾਈ, ਰਜਿਸਟਰਡ 9 9 ਦੇ ਹਿਸਾਬ ਨਾਲ ਪਾਸਿੰਗ
ਹਾਂ, 9 ਦੇ ਹਿਸਾਬ ਨਾਲ ਨਹੀਂ ਵੀਰੇ, 29 ਤੱਕ, 28 29 ਤੱਕ ਪਾਸ ਆ।
29 ਤੱਕ। ਲੈ ਕੀ ਬਾਤ ਹੈ।
ਇੰਸ਼ੋਰੈਂਸ, ਪੋਲਿਊਸ਼ਨ ਸਾਰਾ ਕੁਝ ਹੈਗਾ, ਟਾਇਰ ਜਮਾ ਨਵੇਂ ਆ
ਹਾਂ ਲੈ ਮਿੱਤਰੋ, ਬਾਈ ਯਾਰ ਗੱਡੀ ਆ ਵੀ ਘੈਂਟ ਆ ਯਾਰ ਅੰਦਰੋਂ ਬਾਈ।
ਬਈ, ਸੀਟ ਕਵਰ ਨਵੇਂ, ਚਲਾਈ ਦੀ ਬਿਲਕੁਲ ਹੀ ਓਕੇ ਗੱਡੀ, ਜਮਾ ਨਵੀਂ ਕਾਰ ਆ।
ਠੀਕ ਹੈ ਬਾਈ, ਟਾਇਰ ਟੂਰ ਵਧੀਆ ਨੇ, ਲਾਏ ਵੀ ਲੱਗਣੇ। ਬਸ ਮੈਂ ਇੱਕ ਗੱਲ ਤੁਹਾਨੂੰ ਇਹ ਕਹਿਣਾ ਵੀ ਜਿਹੜਾ ਕੋਈ ਬਾਈ ਆਲਟੋ ਲੈਣ ਆਊ ਨਾ, ਆ ਪੰਜੇ ਚੈੱਕ ਕਰ ਲਓ, ਤੁਹਾਨੂੰ ਕਨਫਿਊਜ਼ ਨਹੀਂ ਹੋਣੀ ਵੀ ਕਿਹੜੀ ਲੈਣੀ ਆ।
ਬਿਲਕੁਲ।
ਠੀਕ ਹੈ, ਤੇ ਉਹ ਗੱਡੀਆਂ ਬਾਈ ਯਾਰ ਪੰਜੇ ਹੀ ਘੈਂਟ ਨੇ, ਸੋਹਣੀਆਂ ਨੇਗੀਆਂ ਬਾਈ। PB 19 ਬਰਨਾਲੇ ਦਾ ਲੋਕਲ ਨੰਬਰ ਆ, 9 ਚ ਰਜਿਸਟਰਡ ਆ ਕਾਰ, 28 29 ਤੱਕ ਪਾਸ ਨਾ।
ਹਾਂਜੀ,
ਰੇਟ ਕਿੰਨਾ ਦਾ?
1.25।
1.25।
ਹਾਂਜੀ
ਲੈ ਮਿੱਤਰੋ, 1,25,000 ਦੀ ਬਈ ਇਹ ਵੀ ਤੁਹਾਨੂੰ ਮਿਲ ਜੂ। ਠੀਕ ਹੈ, ਘੈਂਟ ਆ ਗਈ, ਤਿੱਕੜੀ ਖੜੀ ਆ, 1,25,000 ਦੇ ਨਾ। ਠੀਕ ਹੈ, ਸੋਹਣੀ ਕਾਰ ਆ ਗਈ। ਤੇ ਬਾਈ ਆ ਸਾਈਡਾਂ ਸੁੱਡਾਂ ਦਿਖਾ ਦੇ ਬਾਈ, ਘੈਂਟ ਕਾਰ ਆ ਗਈ। ਤੇ ਬਾਈ ਉੱਪਰੋਂ ਉੱਪਰੋਂ ਵੀ ਵਧੀਆ, ਟਾਇਰ ਟੂਰ ਸਾਰੇ ਨਵੇਂ ਪਏ ਨੇ। ਇੰਜਨ ਗੇਅਰ ਦੀ ਕਿਵੇਂ ਹੈ ਗੱਡੀ?
ਵੀਰੇ, ਮੈਂ ਕਹਿੰਦਾ ਚਲਾਈ ਦੀ ਮੈਂ ਫੁੱਲ ਡਰਾਈਵ ਕੀਤੀ ਆ ਇਹ ਕਾਰ।
ਹਾਂ
ਮੈਂ ਕਹਿੰਦਾ ਬਹੁਤ ਘੈਂਟ ਚੱਲਦੀ ਹੈ ਵੀਰੇ, ਬਹੁਤ ਨਵੀਂ ਕਾਰ ਆ, ਇੰਜਨ ਗੇਅਰ।
ਠੀਕ ਹੈ। ਲੈ ਮਿੱਤਰੋ, ਇੰਜਨ ਗੇਅਰ ਦੀ ਜਮਾ ਓਕੇ ਹੈਗੀ, ਗੱਲਬਾਤ ਤੁਸੀਂ ਕਰ ਲਿਓ, 1,25,000 ਦੀ ਇਹ ਮਿਲ ਜੂਗੀ। ਠੀਕ ਹੈ, ਲੈ ਅੱਗੇ ਹੁਣ ਤੁਹਾਨੂੰ ਤੋਹਫਾ ਦੇ ਦੇ ਗਰਮੀਆਂ ਦਾ। ਮੈਂ ਕਹਿੰਦਾ ਬਈ ਤੋਹਫੇ ਤਾਂ ਹੁਣ ਤੱਕ ਆਪਾਂ ਦਿੰਦੀ ਆਇਆਗੇ ਇਹ, ਜੇ ਹੁਣ ਮਤਲਬ ਲੋ ਲੈਵਲ ਤੇ ਕਹਿੰਦਾ ਵੀ ਜੇ ਤੋਹਫੇ ਲੈਣਾ ਵੀ ਉਹ ਆ ਜਾਓ।
ਬਿਲਕੁਲ।
ਹੁਣ ਮਿੱਤਰ ਆਪਾਂ ਕੀ ਗੱਲਬਾਤ ਦੀ ਫਿਰ?
ਇਹ 2003 ਮਾਡਲ ਹੈ ਵੀਰੇ, ਏਸੀ ਆ।
ਅੱਛਾ, ਇਹੀ ਹੈ ਇਹਦੇ ਵਿੱਚ, ਕੀ ਬਾਤ ਹੈ।
ਹਾਂਜੀ, ਤੇ ਟਾਇਰ ਪੂਰੇ ਵਧੀਆ ਪਏ ਆ, ਇੰਜਨ ਗੇਅਰ ਦੀ ਵਧੀਆ ਵੀਰੇ ਗੱਡੀ, ਅੰਦਰੋਂ ਬਾਹਰੋਂ ਸਾਫ।
ਠੀਕ ਹੈ ਬਾਈ, ਚਾਲ ਚਲਾਵੇ ਤੇ ਵਧੀਆ।
ਹਾਂਜੀ ਹਾਂ,
ਲੈ ਮਿੱਤਰੋ, ਚਾਲ ਚਲਾਵੇ ਤੇ ਵਧੀਆ, ਟਾਇਰ ਨਵੇਂ ਨੇ। PB number ਆ ਬਾਈ 57, PB 57 ਹਨਾ ਬਾਈ। ਕਮੈਂਟ ਕਰ ਦਿਓ ਨਾ ਕਿੱਥੇ ਦਾ ਬਾਈ ਨੰਬਰ ਆਣਾ ਬਾਈ।
ਚਿੱਪ ਵਾਲੀ ਆਰਸੀ ਹੈ ਜੀ।
ਸਾਈਡਾਂ ਸੁੱਡਾਂ ਦਿਖਾ ਦੇ। ਚਿੱਪਲ ਆਰਸੀ ਆ, ਕੀ ਬਾਤ ਹੈ, ਚਿੱਪਲ ਆਰਸੀ ਆ।
ਹਾਂਜੀ,
ਰੇਟ ਧਮਾਕੇਦਾਰ 32,000 ਦੀ ਬਾਈ, ਏਸੀ ਦਾ ਮੁੱਲ ਤਾਂ ਪਾ ਦੇ।
32,000 ਰੁਪਏ ਦੇ ਦੇ। ਹਾਂਜੀ, ਕੋਈ ਚੱਕਰ ਨਹੀਂ
ਲੈ ਮਿੱਤਰੋ, 32,000 ਦੀ ਬਾਈ ਏਸੀ ਵਾਲੀ ਮਰੂਤੀ ਲੈ ਜਾ ਮੇਰਾ ਭਰਾ,
ਕਿਉਂਕਿ ਵੀਰੇ 32,000 ਦੀ ਆਪਾਂ ਕਾਰ ਦੇ ਵਿੱਚ ਕੱਟੀ ਸੀ ਇਹ, 32,000 ਦੀ।
32,000 ਦੀ ਦੇਣਾ। ਲੈ ਮਿੱਤਰੋ, ਕਿਸੇ ਵੀਰ ਨੇ ਸਿੱਖਣ ਵਾਸਤੇ ਲੈਣੀ ਆ, ਗਰਮੀਆਂ ਤੋਂ ਬਚਣਾ, ਏਸੀ ਵੀ ਲੱਗਿਆ ਹੋਇਆ ਹੈਗਾ, 32,000 ਦੀ ਮਿੱਤਰੋ ਗੱਡੀ ਲੈ ਜਾਓ। ਠੀਕ ਹੈ, ਗੱਲਬਾਤ ਕਰ ਲਿਓ, ਪੰਜਾਬ ਨੰਬਰ ਦੀ ਕਾਰ ਹੈਗਾ, ਕੋਈ ਕਮੀ ਪੇਸ਼ੀ ਨਹੀਂਗੀ, ਚਾਲ ਚਲਾਵੇ ਦੀ ਵਧੀਆ ਹੈਗੀ। ਅੱਗੇ ਹੁਣ ਸਾਨੂੰ ਫੇਰ ਦਿਖਾਉਂਦੇ ਆ ਵੀ ਆਲਮੋਸਟ ਤਕਰੀਬਨ ਓਰੀਜਨਲ ਹੀ ਕਾਰ ਆਣਾ ਵੀਰੇ ਆ ਵੀ।
ਸਾਰੇ ਓਰੀਜਨਲ ਆ ਵੀਰੇ ਪੇਂਟ ਦੀ ਇਹ, ਤੇ ਇੰਜਨ ਗੇਅਰ ਦੀ ਜਮਾ ਨਵੀਂ ਆ,
ਲੈ ਮਿੱਤਰੋ, ਪੇਂਟ ਦੀ ਓਰੀਜਨਲ ਕਾਰ ਹੈਗੀ। ਠੀਕ ਹੈ। ਲੈ ਮਿੱਤਰੋ, ਇੰਜਨ ਗੇਅਰ ਦੀ ਵਧੀਆ ਹੈਗੀ, ਸਾਫ ਸੁਥਰੀ ਗੱਡੀ ਹੈਗੀ। ਥੋੜੀ ਡਰਾਈ ਕਲੀਨ ਕਰਾਉਣ ਵਾਲਾ ਨਾ ਬਾਈ ਗੱਡੀ, ਥੋੜੀ ਸਫਾਈ ਹੋਣ ਵਾਲੇ ਬਾਈ।
ਸਫਾਈ ਹੋਆ ਥੋੜੀ ਡਰੇਕਿੰਗ ਹੋਈ।
ਬਾਕੀ ਨਾ ਰੋਡ ਤੇ ਖੜੀ ਆ, ਗਰਦਾ ਮਿੱਟੀ ਥੋੜੀ ਵੱਧ ਉੱਡ ਰਹੀ ਹੈਗੀ।
ਕਿੰਨਾ ਮਾਡਲ ਆ ਇਹ?
2004 ਬਾਈ,
ਮਤਲਬ 2004 ਮਾਡਲ ਆ। ਟਾਇਰ ਟੂਰ ਵੀਰੇ ਨਵੇਂ ਵਰਗੇ ਨੇਗੇ, ਠੀਕ ਹੈ। ਪੰਜਾਬ ਨੰਬਰ ਆ ਬਈ ਇਹ ਵੀ?
ਪੰਜਾਬ ਨੰਬਰ।
ਤਾਂ ਮਿੱਤਰੋ ਪੰਜਾਬ ਨੰਬਰ ਆ। ਆਲਮੋਸਟ ਤਕਰੀਬਨ ਵੀਰੇ ਸਾਰੀ ਪੇਂਟ ਦੀ ਓਰੀਜਨਲ ਆ ਕਾਰ ਆ, ਠੀਕ ਹੈ। PB 29 number, comment ਕਰਿਓ ਕਿੱਥੇ ਦਾ ਨਾ। ਤੇ ਬਾਈ ਜੇ ਮੈਂ ਗੱਲ ਕਰਾਂ ਇਹਦੇ ਕੀ ਕੀ ਹੋਣ ਵਾਲਾ ਦਾ ਆ, ਥੋੜਾ ਬਹੁਤ ਹੋਣ ਵਾਲਾ ਨਾ ਵੀ ਰੰਗ ਪੇਂਟ ਜਾ।
ਇਹਦਾ ਵੀਰੇ ਇੱਥੇ ਨਾ ਇੱਕ ਪੱਟੀ ਹੁੰਦੀ ਆ ਫੈਂਡਰ ਇਹਦੇ ਲਾਈਟ ਦੇ ਥੱਲੇ, ਉਹ ਲੱਗਣ ਵਾਲੀ ਆ, ਥੋੜਾ ਜਿਹਾ ਫੈਂਡਰ ਸਹੀ ਹੋਣ ਵਾਲਾ, ਯਾਨੀ ਕਿ 1000 ਰੁਪਏ ਦਾ ਖਰਚਾ ਬਈ ਸਾਰਾ।
ਠੀਕ ਹੈ ਬਾਈ, ਥੋੜਾ ਸਹੀ ਹੋਣ ਵਾਲਾ ਵਾ। ਲੈ ਮਿੱਤਰੋ 1000 ਰੁਪਏ ਦਾ ਹੈਗਾ ਖਰਚਾ, ਟਾਇਰ ਟੂਰ ਵਧੀਆ ਨੇਗੇ। ਰੇਟ ਧਮਾਕੇਦਾਰ ਇਹਦਾ ਵੀ
35,000 ਬਈ।
35,000 ਦੀ।
ਪਰ ਉਹ ਲੁੱਟਣ ਵਾਲਾ ਕੰਮ ਥੋੜੀ ਕਰਨਾ, ਜਿਹੜੇ ਰੇਟ ਤੇ ਆਉਂਦੀਆਂ ਨੇ ਦੇ ਦਿੰਦੇ ਆਪਾਂ, ਹੋਰ ਹੈਗੀਆਂ ਨੇ ਸਾਰੀਆਂ ਕਮਾਉਣ ਨੂੰ।
ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ। ਲੈ ਮਿੱਤਰੋ ਆ ਜਾਓ ਮੇਰਾ ਭਰਾ, ਅੱਖਾਂ ਬੰਦ ਕਰਕੇ ਟਰਾਈ ਆਪ ਤੁਸੀਂ ਆਪ ਲੈ ਲਿਓ, ਠੀਕ ਹੈ। ਟੈਸਟ ਡਰਾਈਵ ਕਰਕੇ ਗੱਡੀ ਲੈ ਕੇ ਜਾਇਓ ਮੇਰਾ ਭਰਾ। 35,000 ਦੀ ਇਹ ਮਿਲ ਜੂ, 32,000 ਵਾਲੀ ਏਸੀ ਵਾਲੀ ਵੀ ਦੇ ਦਾਂਗੇ, ਠੀਕ ਹੈ। ਗੱਲਬਾਤ ਕਰ ਲਓ। ਹੁਣ ਤੁਹਾਨੂੰ ਦਿਖਾਉਂਦੇ ਆ ਵੈਗਨਰ। ਬਹੁਤ ਵੀਰ ਡਿਮਾਂਡ ਇੱਕ ਹੀ ਕਰਦੇ ਨੇ ਬਾਈ ਸਾਨੂੰ ਯਾਰ ਉੱਚੀ ਥੋੜੀ ਗੱਡੀ ਚਾਹੀਦਾ, ਅਸੀਂ ਸਮਾਨ ਲੋਡ ਕਰਨ ਵਾਲਾ ਬਈ ਉਹਦੇ ਵਿੱਚ। ਬਾਈ ਮੈਂ ਇੱਥੇ ਤੱਕ ਦੇਖਿਆ ਨਾ ਲੋਕ ਬੱਕਰੇ ਵੀ ਢੋਈ ਜਾਂਦੇ।
ਬਈ ਉੱਚੀ ਆ ਗੱਡੀ, ਜਾਂ ਜਿਹੜੇ ਬੰਦੇ ਪੱਗ ਬੰਨ੍ਹਦੇ ਆ ਹਨਾ, ਅੰਦਰ ਬੈਠਣ ਨੂੰ ਸਹੀ ਰਹਿੰਦੀ ਹੈ ਗੱਡੀ ਚਲਾਉਣ ਦੀ।
ਹਾਂ ਠੀਕ ਹੈ। ਬਾਕੀ ਵੀਰੇ ਮੈਨੂੰ ਲੱਗਦਾ ਜਿਆਦਾ ਨਾ ਦੁਕਾਨਦਾਰ ਵੀਰ ਜਿਆਦਾ ਲੈ ਖੁਸ਼ ਨੇ ਇਹਨੂੰ।
ਦੁਕਾਨਦਾਰ ਜਾਂ ਕੋਈ ਕੱਪੜੇ ਦਾ ਕੰਮ ਕਰਦੇ ਜ਼ਿਆਦਾਤਰ, ਉਹ ਬੰਦੇ ਬਹੁਤ ਮੰਗ ਰਹੇ ਨੇ।
ਠੀਕ ਹੈ। ਬਾਕੀ ਵੀਰੇ ਟਾਇਰ ਟੂਰ ਦਾ ਨਵਾਂ ਨਾ, ਕੀ ਗੱਲਬਾਤ ਹੈ ਹੋਰ?
ਟਾਇਰ ਨਵੇਂ ਵੀਰੇ, 8 ਮਾਡਲ ਆ, 28 ਤੱਕ ਪਾਸ ਆ,
ਪਾਸਿੰਗ ਹੈਗੀ ਇਹਦੀ? ਠੀਕ ਹੈ। ਲੈ ਮਿੱਤਰੋ 28 ਤੱਕ ਪਾਸ ਆ ਗਈ, 8 ਮਾਡਲ ਹੈਗੀ।
8 ਰਜਿਸਟਰਡ 9।
ਅੰਦਰੋਂ ਬਾਈ ਜੀ ਜਮਾ ਨਵੀਂ ਆ ਕਾਰ। ਬਾਈ ਦਿਖਾ ਦੇ ਇੱਕ ਵਾਰੀ, ਚੈੱਕ ਕਰਾ ਦੇ ਬਾਈ, ਅੰਦਰੋਂ ਦਿਖਾ ਇੱਕ ਵਾਰੀ ਬਾਈ। ਕਾਰ ਸੋਹਣੀ ਆ, LXI ਆ ਨਾ ਬਾਈ ਇਹ?
ਹਾਂਜੀ, LXI।
ਲੈ ਮਿੱਤਰੋ LXI ਹੈਗੀ, ਠੀਕ ਹੈ। ਹਲਕੇ ਫੁਲਕੇ ਸਕ੍ਰੈਚ ਹੈਗੇ ਨੇ ਪਰ ਤਕਰੀਬਨ ਆਲਮੋਸਟ ਓਰੀਜਨਲ ਹੀ ਆ ਨਾ ਬਾਈ, ਠੀਕ ਹੈ।
ਹਾਂ ਬਈ ਹਾਂ,
ਪਾਸਿੰਗ ਹੈਗੀ ਆ 28 ਤੱਕ, 8 ਮਾਡਲ। ਜੇ ਫਿਰ ਮੈਂ ਰੇਟ ਦੀ ਗੱਲ ਕਰਾਂ
ਕਰੋ ਧਮਾਕੇਦਾਰ ਲੱਖ ਰੁਪਏ ਵੀਰੇ, ਲੱਖ ਰੁਪਏ।
ਧਮਾਕੇਦਾਰ ਕਰੋ, ਤੁਸੀਂ ਕਰੋ ਲੱਖ ਰੁਪਏ ਦੀ। ਲੈ ਮਿੱਤਰੋ ਲੱਖ ਰੁਪਏ ਦੀ ਵੈਗਨਰ ਗੱਡੀ ਲੈ ਜਿਓ, 2008 ਮਾਡਲ, ਪਾਸਿੰਗ 2028 ਤੱਕ ਵੀ ਆ, ਟਾਇਰ ਟੂਰ ਨਵੇਂ ਨੇ। ਕੰਮ ਖਰਚਾ ਕੋਈ ਇਹਦੇ ਗੱਡੀ ਦੇ?
ਕੋਈ ਵੀਰੇ ਖਰਚਾ ਨਹੀਂ ਹੈਗਾ, ਬਸ ਕੱਲਾ ਪੈਟਰੋਲ ਪਾਉਣਾ, ਕੋਈ ਵੀ ਰੁਪਈਆ ਨਹੀਂ ਲੱਗਦਾ ਕਾਰ।
ਪੈਟਰੋਲ ਪਾਉਣਾ, ਠੀਕ ਹੈ। ਲੈ ਮਿੱਤਰੋ ਗੱਲਬਾਤ ਤੁਸੀਂ ਕਰ ਲਿਓ। ਤੇ ਬਾਈ ਵੀਡੀਓ ਕਿਵੇਂ ਲੱਗੀ ਹੈ ਨਾ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਬਾਈ ਕਮੈਂਟ ਕਰਕੇ ਦੱਸਿਓ ਤੇ ਬਾਈ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੇ ਬਾਈ ਆਪਣਾ ਐਡਰੈਸ ਥੋੜਾ ਜਿਹਾ ਸਮਝਾਓ।
ਬਰਨਾਲੇ ਦੇ ਵਿੱਚ ਵੀਰੇ ਨੇੜੇ ਟੀ ਪੁਆਇੰਟ, ਧਨੌਲਾ ਰੋਡ ਪੈਂਦਾ, ਫਰਵਾਹੀ ਵਾਲੀ ਚੁੰਗੀ ਨੇ।
ਠੀਕ ਹੈ ਬਾਈ, ਠੀਕ ਹੈ। ਲੈ ਮਿੱਤਰੋ ਗੱਲਬਾਤ ਕਰ ਲਿਓ। ਠੀਕ ਹੈ ਬਾਈ, ਹੈ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ।
ਠੀਕ ਹੈ ਜੀ, thank you.
ਤਾਂ ਬਈ ਏਦਾਂ ਹੀ ਬਣੇ ਰਹੋ ਆਪਣੇ ਸੁਖਤਰਾ ਪ੍ਰੋਡਕਸ਼ਨ ਚੈਨਲ ਤੇ। ਸਤਿ ਸ਼੍ਰੀ ਅਕਾਲ।